ਜਨਾਵੈ, ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੈ। ਮਹਾਰਾਜ ਕਹਿੰਦੇ, ਸੱਜਣਾ, ਇੱਕ ਗੱਲ ਯਾਦ ਰੱਖੀਂ, ਬਰਤਨ ਤੇ ਬੜੀ ਦੂਰ ਦੀ ਗੱਲ ਹੈ, ਸਤਿਗੁਰੂ ਕਹਿੰਦੇ ਤੇਰੀ ਓਕ ਵਿੱਚ ਵੀ ਕਿਸੇ ਨੇ ਪਾਣੀ ਨਹੀਂ ਪਾਉਣਾ। ਜਿਨ੍ਹਾਂ ਨੂੰ ਕਹਿੰਦਾ ਨਾ ਮੇਰੇ ਆਪਣੇ ਆ, ਮਹਾਰਾਜ ਕਹਿੰਦੇ ਤੇਰੀ ਓਕ ਵਿੱਚ ਕਿਸੇ ਨੇ ਪਾਣੀ ਨਹੀਂ ਪਾਉਣਾ। ਓਕ ਦਾ ਅਰਥ ਹੈ ਦੋਨੇ ਹੱਥ ਜੋੜ ਲਾ, ਕਿਸੇ ਪਾਣੀ ਨਹੀਂ ਪਾਉਣਾ। ਹਜ਼ੂਰ ਕਹਿੰਦੇ ਤਬ ਤੇਰੀ ਓਕ ਕੋਈ ਪਾਣੀਓ ਨਾ ਪਾਵੇ, ਕਹਿਤ ਕਬੀਰ ਕੋਈ ਨਹੀਂ ਤੇਰਾ। ਹੁਣ ਬੰਦੇ ਅੰਦਰ ਕਿੱਦਾਂ ਕਿੱਡਾ ਵੱਡਾ ਭੁਲੇਖਾ ਹੈ ਵੀ। ਬੰਦਾ ਕਹਿੰਦਾ ਆ ਵੀ ਮੇਰਾ ਏ, ਆ ਵੀ ਮੇਰਾ ਏ, ਬੜੇ ਵੱਡੇ ਕਾਫਲੇ ਦੀਆਂ ਗੱਲਾਂ ਕਰਦਾ ਏ। ਯਾਦ ਰੱਖਿਓ, ਅੱਜ ਨੈੱਟ ਦਾ ਯੁੱਗ ਹੈ ਨਾ, ਬੜੇ ਬੰਦੇ ਕਹਿੰਦਾ, ਉਹ ਕਹਿੰਦਾ ਮੇਰੇ ਬੜੇ ਜ਼ਿਆਦੇ ਫੋਲੋਵਰ ਨੇ, ਮੈਨੂੰ ਤਾਂ ਦੋ ਲੱਖ ਫੋਲੋਵਰ ਨੇ, ਮੇਰੇ ਪੰਜ ਲੱਖ ਫੋਲੋਵਰ ਨੇ। ਯਾਦ ਰੱਖਿਓ, ਜਦੋਂ ਕੋਈ ਦੁੱਖ ਆਉਂਦਾ ਨਾ, ਉਦੋਂ ਕੋਈ ਨਹੀਂ ਆਉਂਦਾ। ਜਦੋਂ ਕੋਈ ਸੰਕਟ ਬਣ ਗਿਆ, ਕਿਸੇ ਨਹੀਂ ਆਉਣਾ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ।